ਕੱਲ੍ਹ ਦੀ ਗੱਲ ਸੁਣ ਲਓ ਭਰਾ, ਕੱਲ੍ਹ ਮੈਂ ਪੱਠੇ ਪਾਉਣ ਲੱਗਾ, ਆਪਣੀ ਮੱਝ ਮੇਰੇ ਕੋਲ ਐਂ ਝਾਕੀ ਹੋਵੇ ਕੋੜਾ ਕੋੜਾ। ਮੈਂ ਕਿਹਾ, ਤੈਨੂੰ ਕੀ ਹੋ ਗਿਆ? ਕਹਿੰਦੀ, ਮੇਰੀ ਗੱਲ ਸੁਣ ਲੈ। ਮੈਂ ਕਿਹਾ, ਹਾਂ। ਕਹਿੰਦੀ, ਮੈਨੂੰ ਇਨਸਾਫ ਦਵਾ। ਇਨਸਾਫ ਨੂੰ ਮੈਂ ਕਿਹਾ, ਤੈਨੂੰ ਕੌਣ ਫਾਂਸੀ ਚੜਾਉਣ ਲੱਗਿਆ, ਦੱਸ ਤਾਂ ਦੇ। ਕਹਿੰਦੀ, ਇੱਥੇ ਚੁੱਪ ਕਰਕੇ ਬਹਿ ਕੇ ਮੇਰੀ ਗੱਲ ਤਾਂ ਸੁਣ। ਮੈਂ ਕਿਹਾ, ਹੁਣ ਤੂੰ ਰਹਿ ਗਈ, ਪਹਿਲਾਂ ਸਾਰਾ ਦਿਨ ਘਰਦਿਆਂ ਦੀਆਂ ਸੁਣੀ ਜਾਂਦੇ ਆ, ਹੁਣ ਤੇਰੀਆਂ ਸੁਣ ਲੈਂਦੇ ਆ, ਹੱਦ ਹੋ ਗਈ ਯਾਰ ਜਮਾਂ ਹੀ। ਕਹਿੰਦੀ, ਇੱਥੇ ਬੈਠ ਤਾਂ ਸਹੀ। ਮੈਂ ਕਿਹਾ, ਹਾਂ। ਕਹਿੰਦੀ, ਸਾਰੀ ਉਮਰ ਦੁੱਧ ਤੁਸੀਂ ਮੇਰਾ ਪੀਂਦੇ ਹੋ, ਚੌੜੇ ਹੋ ਕੇ ਉੱਤੋਂ ਕਹਿ ਆਪਾਂ ਮੱਝ ਦਾ ਪੀਂਦੇ ਆ, ਤੇ ਜਦੋਂ ਲੇਖ ਲਿਖਣ ਦੀ ਵਾਰੀ ਆਉਂਦੀ, ਉਦੋਂ ਤੁਹਾਨੂੰ ਗਾਂ ਯਾਦ ਆ ਜਾਂਦੀ ਹੈ, ਮੇਰੀ ਗਾਏ ਹੈ, ਹਮਾਰੀ ਗਾਏ ਪਾਲਤੂ ਪਸ਼ੂ ਹੈ। ਕਹਿੰਦੀ, ਉਦੋਂ ਮੇਰਾ ਨਾਂ ਕਿਉਂ ਨਹੀਂ ਲੈਂਦੇ, ਐਂ ਕਿਉਂ ਨਹੀਂ ਕਹਿੰਦੇ ਮੇਰੀ ਮੱਝ ਹੈ? ਮੈਂ ਕਿਹਾ, ਗੱਲ ਤਾਂ ਤੇਰੀ ਜਾਇਜ਼ ਹੈ। ਦੂਜੀ ਗੱਲ ਕਹਿੰਦੀ, ਜਦੋਂ ਕੋਈ ਗਲਤੀ ਹੋ ਜਾਏ, ਮਿੰਟ 'ਚ ਕਹਿ ਉਹਨੂੰ ਗਈ ਭੈਂਸ ਪਾਣੀ ਮੇਂ। ਤੇ ਕਹਿੰਦੇ ਸਾਰੇ ਪਸ਼ੂ ਹੀ ਪਾਣੀ 'ਚ ਜਾਂਦੇ ਆ, ਕਿਹੜਾ ਦੁੱਧ ਨਾਲ ਨਹਾਉਂਦਾ ਹੈ ਜਾਂ ਕੋਈ ਕੋਕਾ ਕੋਲਾ ਨਾਲ ਨਹਾਉਂਦਾ, ਉਹ ਤਾਂ ਦੱਸੋ, ਮੇਰਾ ਨਾਂ ਹੀ ਬਦਨਾਮ ਹੈ ਥਾਂ ਥਾਂ ਤੇ। ਮੈਂ ਕਿਹਾ, ਗੱਲ ਇਹ ਵੀ ਜਾਇਜ਼ ਹੈ ਇਹਦੀ। ਤੀਜੀ ਗੱਲ ਕਹਿੰਦੀ, ਜਦੋਂ ਕੋਈ ਨਹੀਂ ਲਿਖਦਾ ਕੁਛ, ਤੁਹਾਡਾ ਜਵਾਕ ਨਹੀਂ ਪੜ੍ਹਦਾ, ਉਹਨੂੰ ਮੈਂ ਤਾਂ ਨਹੀਂ ਕਿਹਾ ਵੀ ਨਾ ਪੜ੍ਹੋ, ਉੱਤੋਂ ਤੁਸੀਂ ਮਿੰਟ 'ਚ ਕਹਿ ਦਿੰਦੇ ਹੋ ਕਾਲਾ ਅੱਖਰ ਭੈਂਸ ਬਰਾਬਰ। ਹੱਦ ਹੋ ਗਈ, ਕਿਹੜੇ ਨੇ PhD ਕੀਤੀ, ਹਾਥੀ ਨੇ PhD ਕੀਤੀ? ਕਹਿੰਦੀ, ਮੈਨੂੰ ਉਹ ਦਿਖਾ ਦਿਓ। ਮੈਂ ਕਿਹਾ, ਗੱਲਾਂ ਤੇ ਸਾਰੀਆਂ ਹੀ ਜਾਇਜ਼ ਕਰੀ ਜਾਂਦੀ ਹੈਗੀ, ਕੀ ਕਰੀਏ ਫੇਰ? ਹੋਰ ਤਾਂ ਹੋਰ ਕਹਿੰਦੀ, ਅਖੇ ਦਿਮਾਗ ਤੁਹਾਡੇ ਮੋਟੇ ਆ, ਮੇਰਾ ਤਾਂ ਕੋਈ ਕਸੂਰ ਨਹੀਂ। ਅਖੇ ਜੇ ਕਿਸੇ ਨੂੰ ਗੱਲ ਨਹੀਂ ਸਮਝ ਆਉਂਦੀ ਤੇ ਉੱਤੋਂ ਕਹਿੰਦੇ ਅਖੇ ਭੈਂਸ ਅੱਗੇ ਬੀਨ ਵਜਾਣਾ। ਹੱਦ ਹੋ ਗਈ, ਕਿਹੜੇ ਨੇ ਮੇਰੇ ਅੱਗੇ ਢੋਲ ਵਜਾਈ ਤੇ ਮੈਂ ਭੰਗੜਾ ਪਾਉਂਦੀ ਥੱਕੀ? ਕਿਹਨੇ ਮੇਰੇ ਅੱਗੇ ਆ ਕੇ ਬੀਨਾਂ ਵਜਾਈਆਂ? ਸਤੀ ਬਹੁਤ ਪਈ ਸੀ। ਮੈਂ ਗੱਲਾਂ ਤਾਂ ਮੈਂ ਸੁਣੀ ਗਿਆ, ਮੈਂ ਕਿਹਾ ਗੱਲ ਤਾਂ ਜਾਇਜ਼ ਆ। ਫੇਰ ਮੈਂ ਇਹਨੂੰ ਅੱਕ ਕੇ ਐਂਡ ਤੇ ਪਤਾ ਕੀ ਕਹਿੰਦੀ? ਕਹਿੰਦੀ, ਮੈਨੂੰ ਇੱਕ ਵਾਰੀ ਨਾਂ ਦੱਸ ਦੇ ਜਿਹਨੇ ਇੰਨੀਆਂ ਗਲਤ ਫਹਿਮੀਆਂ ਪਾਈਆਂ, ਤੇ ਮੈਂ ਉਹਦਾ ਸਿੰਗ ਮਾਰ ਮਾਰ ਢਿੱਡ ਹੀ ਪਾੜ ਦੂੰਗੀ। ਹੋਰ ਕਹਿੰਦੀ, ਥਾਂ ਥਾਂ ਤੇ ਮੇਰਾ ਨਾਂ ਬਦਨਾਮ, ਕਿਸੇ ਹੋਰ ਦਾ ਵੀ ਨਾਂ ਲੈ ਦਿਓ। ਕਹਿੰਦੀ, ਮੈਂ ਤਾਂ ਨਹੀਂ ਸੁਣਿਆ ਕਦੇ ਤੁਸੀਂ ਗਾਂ ਬਾਰੇ ਕੁਛ ਕਿਹਾ ਹੋਵੇ, ਕਦੇ ਹਾਥੀ ਬਾਰੇ ਕੁਛ ਕਿਹਾ ਹੋਵੇ, ਥਾਂ ਥਾਂ ਤੇ ਭੈਂਸ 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 ਹੀ ਹੋਈ ਜਾਂਦੀ, ਨਾਲੇ ਤੁਹਾਨੂੰ ਕਹਿੰਦੀ ਦੁੱਧ ਪਿਆਉਣੀ ਹੈਗੀ। ਮੈਂ ਕਿਹਾ, ਕਿਵੇਂ ਕਰੀਏ? ਮੈਂ ਚੁੱਪ ਕਰ ਕੱਚਾ ਜਿਹਾ ਹੋ ਕੇ ਨਾ ਮੂੰਹ ਇੰਜ ਕਰਕੇ ਆ ਹੀ ਗਿਆ। ਮੈਂ ਕਿਹਾ ਛੱਡ ਪਰੇ, ਕਿਤੇ ਮੈਨੂੰ ਹੀ ਨਾ ਢਾਹ ਲੇ, ਅੱਕੀ ਫਿਰਦੀ ਹੈ। ਤੇ ਹੋਰ ਤਾਂ ਹੋਰ ਤੜਕੇ ਦੁੱਧ ਹੋਰ ਨਹੀਂ ਦਿੱਤਾ, ਕਹਿੰਦੀ ਮੇਰੀ ਗੱਲ ਦਾ ਜਵਾਬ ਨਹੀਂ ਦਿੱਤਾ। ਤੇ ਮੇਰੀ ਮਾਂ ਮੈਨੂੰ ਗਾਲਾਂ ਦਿੰਦੀ, ਕਹਿੰਦੀ ਤੂੰ ਇਹਨੂੰ ਕੀ ਕਹਿ ਤਾ? ਮੈਂ ਕਿਹਾ ਮੈਂ ਇਹਨੂੰ ਕੀ ਕਹਿਣਾ, ਉੱਤੋਂ ਇਹਨੇ ਮੈਨੂੰ ਗਾਲਾਂ ਦਿੱਤੀਆਂ। ਹੱਦ ਹੋ ਗਈ ਯਾਰ, ਮੈਂ ਤੁਹਾਨੂੰ ਕਿਹਾ ਸੀ ਨਾ, ਮੈਨੂੰ ਦੋਨੇ ਪਾਸਿਓਂ ਗਾਲਾਂ, ਨਾਲੇ ਮੱਝ ਗਾਲਾਂ ਦੇਂਦੀ, ਨਾਲੇ ਮੇਰੇ ਘਰ ਦੇ ਦੇਈ ਜਾਂਦੇ ਆ। ਕਮਾਲ ਹੋ ਗਈ ਯਾਰ। ਕੀ ਕਰੀਏ, ਮੇਰੇ ਨਾਲ ਤਾਂ ਹੁੰਦੀ ਹੀ ਆਇਆ ਯਾਰ। ਬਸ।